ਦੇਖੋ ਜਿਹੜਾ ਆਮ ਆਦਮੀ ਪਾਰਟੀ ਦੇ ਚਮਲੇ ਹੋਏ ਮੈਂ ਸਮਝਦਾ ਕਿ ਲੀਡਰ ਕੈਬਨਟ ਮੰਤਰੀ ਭੁੱਲਰ ਨੇ ਜਿਹੜਾ ਮੈਂ ਸਮਝਦਾ ਖਾਸ ਤੌਰ ਤੇ ਸਿੱਧੇ ਰੂਪ ਦੇ ਵਿੱਚ ਤਖਣ ਭਾਈਚਾਰਾ ਅਤੇ ਸੁਨਿਆਰਾ ਭਾਈਚਾਰਾ ਰਾਮਗੜੀਆ ਭਾਈਚਾਰਾ ਬੀਸੀ ਭਾਈਚਾਰੇ ਨੂੰ ਸਿੱਧੇ ਰੂਪ ਦੇ ਵਿੱਚ ਟਾਰਗੇਟ ਕਰਕੇ ਬਹੁਤ ਹੇਠਲੇ ਪੱਧਰ ਦੀ ਤੇ ਸ਼ਰਮਨਾਕ ਭਾਸ਼ਾ ਬੁਲੀਆ ਤੇ ਮੈਂ ਜਿਹੜਾ ਉਹ ਕਹਿੰਦਾ ਨਾ ਕਿ ਗੁੱਲੀ ਘੜ ਮੇਰੀ ਬੇਇੱਜ਼ਤੀ ਆ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੀ ਆਮ ਆਦੀ ਪਾਰਟੀਆਂ ਦੀ ਪੂਰੀ ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਗੁੱਲੀ ਘਟਕੇ ਤੋਰਿਓ ਮੇਰੀ ਬੇਨਤੀ ਹੈ ਸਾਰੇ ਕਿਸਾਨਾਂ ਨੂੰ ਕਿ ਜਿਵੇਂ ਇਹਨਾਂ ਦੇ ਸਹਤ ਹਰਿਆਣੇ ਵਾਲੇ ਪੰਜਾਬ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਤੇ ਗੋਲੀਆਂ ਚਲਾ ਕੇ ਇੱਕ ਨੌਜਵਾਨ ਸ਼ਹੀਦ ਹੋ ਗਿਆ ਇੱਥੋਂ ਆ ਕੇ ਕੁੱਟਮਾਰ ਕਰਕੇ ਗਿਆ ਸਾਰੇ ਕਿਸਾਨਾਂ ਨੂੰ ਬੇਤੀ ਹੈ ਕਿ ਚੰਗੀ ਤਰ੍ਹਾਂ ਗੁੱਲੀ ਘਟ ਦਿਓ ਆਮ ਆਦੀ ਪਾਰਟੀ ਵਾਲਿਆਂ ਦੀ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਕਿ ਜਿਹੜਾ ਸਾਡੇ ਨਾਲ ਧੋਖਾ ਕਰਕੇ ਪੰਜਾਬ ਨੂੰ ਲੁੱਟ ਕੇ ਬਦਲਾ ਨਾ ਨਾ ਲਾ ਕੇ ਅੱਜ ਕੋਈ ਰੁਜ਼ਗਾਰ ਨਹੀਂ ਬਾਹਰਲੇ ਸੋ ਬਿਲ ਨਜ਼ਰ ਤਾਂ ਨੌਜ ਉਹਨਾਂ ਨੂੰ ਬੇਨਤੀ ਆ ਸਾਡੀ ਕਰਦਾਰ 쿠ਸ਼ੀ ਕੀਤੀ ਸਾਨੂੰ ਬਖਵਾਦੀ ਸਾਨੂੰ ਅੱਤਵਾਦੀ ਸਾਡੇ ਐਨਐਸਏ ਲਾਏ ਇਹਨਾਂ ਦੀ ਚੰਗੀ ਤਰ੍ਹਾਂ ਗੁੱਲੀ ਕੱਢ ਕੇ ਭੇਜਿਓ ਜਿਹੜਾ ਭੁੱਲਰ ਕਹਿੰਦਾ ਨਾ ਗੁੱਲੀ ਕੱਢ ਇਹ ਪੰਜਾਬੀ ਦੱਸਣਗੇ ਤੈਨੂੰ ਕਿ ਆਮ ਆਦੀ ਪਾਰਟੀ ਦਾ ਇਹੋ ਜਿਹਾ ਕਢਾਹਾ ਮਾਂਜ ਕੇ ਤੋੜਨਗੇ ਤੇ ਵਿਚੇ ਇਹ ਭੁੱਲਰ ਵਿਚੇ ਇਹਨਾਂ ਦੇ ਸਾਰੇ ਕੈਂਡੀਡੇਟਾਂ ਨੂੰ ਜਿਹੜਾ ਕਹਿੰਦਾ 1300 013 ਕਰਕੇ ਇਹਨਾਂ ਦੀ ਚੰਗੀ ਤਰ੍ਹਾਂ ਗੁੱਲੀ ਘੜ ਕੇ ਤੋੜਨਗੇ ਤੇ ਇਹਨਾਂ ਦਾ ਜਿਹੜਾ ਬਿਆਨ ਦਿੱਤਾ ਸ਼ਰਮਨਾਕ ਆਮ ਆਦੀ ਪਾਰਟੀ ਦੇ ਪ੍ਰਧਾਨ ਇਹਦੇ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਹੁਣ ਤੱਕ ਉਹਨੂੰ ਟਿਕਟ ਵਾਪਸ ਲੈ ਕੇ ਉਹਨੂੰ ਕੈਬਨਿਟ ਮੰਤਰੀ ਦਾ ਅਸਤੀਫਾ ਲੈ ਕੇ ਪਾਰਟੀ ਤੋਂ ਬਾਹਰ ਕਿਉਂ ਨਹੀਂ ਕੱਢਿਆ ਨਹੀਂ ਕੱਢਦੇ ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਕਿਸਾਨਾਂ ਨੂੰ ਨੌਜਵਾਨਾਂ ਨੂੰ ਜਿਹੜੀ ਬੀਬੀਆਂ ਨਾਲ ਧੋਖਾ ਕੀਤਾ 100000 ਰੁਪਏ ਦਾ ਹਰੇਕ ਭਾਈਚਾਰੇ ਨਾਲ ਮਲਾਜਮਾਂ ਨਾਲ ਧੋਖਾ ਕੀਤਾ ਸਾਰੇ ਵਰਗ ਨੂੰ ਪੰਜਾਬੀਆਂ ਨੂੰ ਬੇਨਤੀ ਆ ਕਿ ਇੱਕ ਮਟੋਕੇ ਇੱਕ ਉਹਨਾਂ ਦਾ ਲਾਓ ਦਿੱਲੀ ਵਾਲੇ ਪੰਜਾਬਾਓ ਪੰਜਾਬ ਨੂੰ ਜਿਤਾਓ ਦਿੱਲੀ ਵਾਲਿਆਂ ਦੀ ਗੁੱਲੀ ਘੜੋ ਤੇ ਪੰਜਾਬੀਆਂ ਦਾ ਝੰਡਾ ਬੁਲੰਦ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ